ਪਾਠ ਸੋਲ੍ਹਵਾਂ, ਵਿਸਮਿਕ। ਵਿਸਮਿਕ ਦੀ ਪਰਿਭਾਸ਼ਾ: ਜਿਹੜੇ ਸ਼ਬਦ ਖੁਸ਼ੀ, ਗਮੀ, ਹੈਰਾਨੀ, ਸਤਿਕਾਰ, ਪ੍ਰਸ਼ੰਸਾ, ਫਿਟਕਾਰ ਆਦਿ ਦੇ ਭਾਵ ਪ੍ਰਗਟ ਕਰਨ, ਉਹ ਵਿਸਮਿਕ ਅਖਵਾਉਂਦੇ ਹਨ। ਜਿਵੇਂ ਹਾਏ, ਉਫ਼, ਅਫ਼ਸੋਸ, ਹੈਂ, ਵਾਹ, ਆਹਾ, ਜਿਉਂਦਾ ਰਹਿ ਆਦਿ। ਇਹਨਾਂ ਵਿਸਮਿਕ ਸ਼ਬਦਾਂ ਦੀ ਵਰਤੋਂ ਵਾਕ ਦੇ ਅੱਗੇ ਹੁੰਦੀ ਹੈ ਤੇ ਵਿਸਮਿਕ ਚਿੰਨ੍ਹ ਵੀ ਜ਼ਰੂਰ ਪਾਇਆ ਜਾਂਦਾ ਹੈ। ਜਿਵੇਂ ਹਾਏ ਮੇਰਾ ਸਾਈਕਲ ਟੁੱਟ ਗਿਆ, ਦੁਰ ਫਿੱਟੇ ਮੂੰਹ, ਕੋਈ ਚੱਜ ਦਾ ਕੰਮ ਨਾ ਕਰੀਂ, ਸ਼ਾਬਾਸ਼, ਮੈਨੂੰ ਤੁਹਾਥੋਂ ਇਹੋ ਉਮੀਦ ਸੀ, ਉਫ਼, ਅੱਜ ਕਿੰਨੀ ਠੰਢ ਹੈ, ਆਹਾ ਕਿੰਨਾ ਮਿੱਠਾ ਅੰਬ ਹੈ। ਵਿਸਮਿਕ ਦੀਆਂ ਕਿਸਮਾਂ। ਵਿਸਮਿਕ ਨੌ ਪ੍ਰਕਾਰ ਦੇ ਹੁੰਦੇ ਹਨ। ਸੰਬੋਧਨੀ ਵਿਸਮਿਕ, ਪ੍ਰਸ਼ੰਸਾਵਾਚਕ ਵਿਸਮਿਕ, ਸ਼ੌਕਵਾਚਕ ਵਿਸਮਿਕ, ਹੈਰਾਨੀਵਾਚਕ ਵਿਸਮਿਕ, ਸਤਿਕਾਰਵਾਚਕ ਵਿਸਮਿਕ, ਇੱਛਾਵਾਚਕ ਵਿਸਮਿਕ, ਅਸੀਸਵਾਚਕ ਵਿਸਮਿਕ, ਫਿਟਕਾਰਵਾਚਕ ਵਿਸਮਿਕ, ਸੂਚਨਾਵਾਚਕ ਵਿਸਮਿਕ। ਸੰਬੋਧਨੀ ਵਿਸਮਿਕ। ਜਿਹੜੇ ਸ਼ਬਦ ਕਿਸੇ ਨੂੰ ਬੁਲਾਉਣ ਲਈ ਵਰਤੇ ਜਾਣ, ਉਹ ਸੰਬੋਧਨੀ ਵਿਸਮਿਕ ਅਖਵਾਉਂਦੇ ਹਨ। ਜਿਵੇਂ ਓਏ ਜਲਦੀ ਆ, ਵੇ ਪੁੱਤਰ ਚੱਜ ਦੇ ਕੰਮ ਕਰੀਂ, ਕੁੜੀਏ ਚੁੱਪ ਕਰਕੇ ਬੈਠ। ਪ੍ਰਸ਼ੰਸਾਵਾਚਕ ਵਿਸਮਿਕ। ਜਿਹੜੇ ਸ਼ਬਦ ਕਿਸੇ ਦੀ ਪ੍ਰਸ਼ੰਸਾ ਲਈ ਵਰਤੇ ਜਾਣ, ਉਹ ਪ੍ਰਸ਼ੰਸਾਵਾਚਕ ਵਿਸਮਿਕ ਅਖਵਾਉਂਦੇ ਹਨ। ਜਿਵੇਂ ਬੱਲੇ ਤੂੰ ਤਾਂ ਕਮਾਲ ਕਰ ਦਿੱਤਾ, ਅਸ਼ਕੇ ਤੇਰੀ ਮਿਹਨਤ ਦੇ, ਸ਼ਾਬਾਸ਼, ਇਸੇ ਤਰ੍ਹਾਂ ਅੱਗੇ ਵਧੋ। ਸ਼ੌਕਵਾਚਕ ਵਿਸਮਿਕ। ਜਿਹੜੇ ਸ਼ਬਦ ਅਫ਼ਸੋਸ ਜਾਂ ਦੁੱਖ ਪ੍ਰਗਟ ਕਰਨ ਲਈ ਵਰਤੇ ਜਾਣ, ਉਹ ਸ਼ੌਕਵਾਚਕ ਵਿਸਮਿਕ ਅਖਵਾਉਂਦੇ ਹਨ। ਜਿਵੇਂ ਹਾਏ ਮੇਰੇ ਪੈਰ ਬਹੁਤ ਦੁਖਦੇ ਨੇ, ਅਫ਼ਸੋਸ ਤੁਹਾਡਾ ਕੁਝ ਨਾ ਬਣਿਆ, ਉਈ ਕਿੰਨੀ ਤਿੱਖੀ ਸੂਈ ਏ। ਹੈਰਾਨੀਵਾਚਕ ਵਿਸਮਿਕ। ਜਿਹੜੇ ਵਾਕ ਹੈਰਾਨੀ ਦੇ ਭਾਵ ਪ੍ਰਗਟ ਕਰਨ ਲਈ ਵਰਤੇ ਜਾਣ, ਉਹ ਹੈਰਾਨੀਵਾਚਕ ਵਿਸਮਿਕ ਅਖਵਾਉਂਦੇ ਹਨ। ਜਿਵੇਂ ਹੈਂ ਹੈਂ ਤੂੰ ਫੇਲ੍ਹ ਹੋ ਗਈ, ਹਲਾ ਪ੍ਰੀਤ ਵਿਦੇਸ਼ ਚਲਾ ਗਿਆ, ਓਹੋ ਮੈਂ ਤੁਹਾਡੇ ਘਰ ਆ ਨਾ ਸਕੀ। ਸਤਿਕਾਰਵਾਚਕ ਵਿਸਮਿਕ। ਜਿਹੜੇ ਸ਼ਬਦ ਕਿਸੇ ਦੇ ਸਤਿਕਾਰ ਜਾਂ ਆਦਰ ਲਈ ਵਰਤੇ ਜਾਣ, ਉਹ ਸਤਿਕਾਰਵਾਚਕ ਵਿਸਮਿਕ ਅਖਵਾਉਂਦੇ ਹਨ। ਜਿਵੇਂ ਆਓ ਜੀ ਲੰਘ ਆਓ, ਧੰਨ ਭਾਗ ਤੁਸੀਂ ਸਾਡੇ ਘਰ ਆਏ, ਜੀ ਆਇਆਂ ਨੂੰ, ਸੱਤ ਵਾਰੀ ਆਓ। ਇੱਛਾਵਾਚਕ ਵਿਸਮਿਕ। ਜਿਨ੍ਹਾਂ ਸ਼ਬਦਾਂ ਤੋਂ ਮਨ ਦੀ ਇੱਛਾ ਪ੍ਰਗਟ ਹੋਵੇ, ਉਹ ਇੱਛਾਵਾਚਕ ਵਿਸਮਿਕ ਅਖਵਾਉਂਦੇ ਹਨ। ਜਿਵੇਂ ਕਾਸ਼ ਮੈਂ ਕਰੋੜਪਤੀ ਹੁੰਦਾ, ਹੇ ਰੱਬਾ ਮੇਰੀ ਮੁਰਾਦ ਪੂਰੀ ਕਰ ਦੇਣਾ, ਹੇ ਦਾਤਾ ਸਭਨਾਂ ਤੇ ਮਿਹਰ ਕਰੀਂ।
ਅਸੀਸ ਵਾਚਕ ਵਿਸਮਿਕ। ਜਿਹੜੇ ਸ਼ਬਦ ਕਿਸੇ ਨੂੰ ਅਸੀਸ ਜਾਂ ਆਸ਼ੀਰਵਾਦ ਦੇਣ ਲਈ ਵਰਤੇ ਜਾਣ, ਉਹ ਅਸੀਸ ਵਾਚਕ ਵਿਸਮਿਕ ਅਖਵਾਉਂਦੇ ਹਨ। ਜਿਵੇਂ ਭਲਾ ਹੋਵੇ ਜੋ ਇਸ ਗਰੀਬ ਦੀ ਮਦਦ ਕੀਤੀ। ਬੁੱਢ ਸੁਹਾਗਣ ਹੋਵੇ, ਖੂਬ ਸੇਵਾ ਕੀਤੀ ਊ। ਖੁਸ਼ ਰਹੋ, ਜਵਾਨੀਆਂ ਮਾਣੋ। ਫਿਟਕਾਰ ਵਾਚਕ ਵਿਸਮਿਕ। ਜਿਹੜੇ ਸ਼ਬਦ ਕਿਸੇ ਨੂੰ ਫਿਟਕਾਰ ਜਾਂ ਲਾਹਨਤ ਪਾਉਣ ਲਈ ਵਰਤੇ ਜਾਣ, ਉਹ ਫਿਟਕਾਰ ਵਾਚਕ ਵਿਸਮਿਕ ਅਖਵਾਉਂਦੇ ਹਨ। ਜਿਵੇਂ ਲੱਖ ਲਾਹਨਤ ਤੇਰੇ ਉੱਥੇ ਜਾਣ ਤੇ, ਦਫਾ ਹੋ, ਇੱਥੇ ਨਾ ਆਵੀਂ, ਬੇਸ਼ਰਮ, ਜਾ ਕਿਤੇ ਢੱਠੇ ਖੂਹ 'ਚ ਜਾ। ਸੂਚਨਾ ਵਾਚਕ ਵਿਸਮਿਕ। ਜਿਹੜੇ ਸ਼ਬਦ ਕਿਸੇ ਨੂੰ ਤਾੜਨਾ ਜਾਂ ਖਬਰਦਾਰ ਕਰਨ ਲਈ ਵਰਤੇ ਜਾਣ, ਉਹ ਸੂਚਨਾ ਵਾਚਕ ਵਿਸਮਿਕ ਅਖਵਾਉਂਦੇ ਹਨ। ਜਿਵੇਂ ਖਬਰਦਾਰ ਜੇ ਸਾਡੇ ਘਰ ਵੜਿਆ ਤਾਂ, ਵੇਖੀਂ ਡਿੱਗ ਨਾ ਪਵੀਂ, ਠਹਿਰ, ਤੂੰ ਕੌਣ ਹੈ? ਆਓ ਦੁਹਰਾਈਏ। ਵਿਸਮਿਕ ਖੁਸ਼ੀ, ਗਮੀ, ਹੈਰਾਨੀ, ਸੂਚਨਾ ਆਦਿ ਦੇ ਭਾਵ ਪ੍ਰਗਟ ਕਰਨ ਵਾਲੇ ਸ਼ਬਦ ਹਨ। ਇਸ ਚਿੰਨ੍ਹ ਨੂੰ ਵਿਸਮਿਕ ਚਿੰਨ੍ਹ ਆਖਿਆ ਜਾਂਦਾ ਹੈ। ਵਿਸਮਿਕ ਦੀਆਂ ਨੌ ਕਿਸਮਾਂ ਹਨ।